पगड़ी का रंग उन्होंने भगत सिंह जी वाला रखा, लेकिन पंजाब की इज्जत, पंजाब का सम्मान दिल्ली दरबार के आगे झुक झुक कर खत्म करने की।
ਚੀਫ ਮਿਨਿਸਟਰ ਤੁਸੀਂ ਦੇਖਿਆ, ਜਿਵੇਂ ਬੱਕਰੀ ਮਗਰ ਲੇਲਾ ਹੁੰਦਾ, ਉਵੇਂ kejriwal ਦੇ ਮਗਰ ਲੇਲੇ ਵਾਂਗ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ।
sanjeev arora ਨੂੰ ਅੱਗੇ ਕੀਤਾ ਗਿਆ, ਮੋਹਰਾ ਬਣਾਇਆ ਗਿਆ ਹੈ ਕਿ ਇਸ ਕਰਕੇ kejriwal ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ।
Bhagwant Mann is a dummy chief minister. ਕੱਲਾ ਅੰਗੂਠਾ ਲਾਉਂਦਾ। ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ, ਉਹਨਾਂ ਨੇ ਜੇਬ 'ਚ ਪਾਏ ਆ, ਜਦੋਂ ਕਹਿੰਦੇ ਆ ਕੱਢਦੇ ਆ, ਹੋਰ ਕੱਖ ਨਹੀਂ ਕਰਦਾ।
ਲੱਗਦਾ ਹੈ aam aadmi party ਦੇ ਸੁਪਰੀਮੋ arvind kejriwal ਬਹੁਤ ਜ਼ਿਆਦਾ ਕਾਹਲ ਵਿੱਚ ਨੇ। ਅਸਿੱਧੇ ਰੂਪ ਵਿੱਚ ਪੰਜਾਬ ਨੂੰ ਚਲਾ ਰਹੇ kejriwal ਦਾ ਵੱਸ ਨਹੀਂ ਚੱਲਦਾ ਜਾਪਦਾ। ਉਹ ਸਾਰਾ ਕੰਟਰੋਲ ਸਿੱਧੇ ਤੌਰ ਉੱਤੇ ਆਪਣੇ ਹੱਥ ਵਿੱਚ ਚਾਹੁੰਦੇ ਨੇ। ਇਸ ਲਈ ਜ਼ਰੂਰੀ ਹੈ ਕਿ ਉਹ ਪੰਜਾਬ ਵਿੱਚ ਹੀ ਟਿਕ ਜਾਣ। ਇੱਥੇ ਸਥਾਈ ਰੂਪ ਵਿੱਚ ਰਹਿਣ ਲਈ ਅਤੇ ਸਿੱਧੇ ਦਖਲ ਲਈ ਕੋਈ ਸੰਵਿਧਾਨਕ ਅਹੁਦਾ ਤੇ ਜ਼ਿੰਮੇਵਾਰੀ ਲੋੜੀਂਦੀ ਹੈ। ਇਸੇ ਲਈ ਰਾਹ ਕੱਢਿਆ ਗਿਆ ਰਾਜ ਸਭਾ ਵਿੱਚ ਜਾਣ ਦਾ। ਨਾਲੇ ਤਾਂ ਸੁੱਖ ਸਹੂਲਤਾਂ ਮਿਲਣਗੀਆਂ, ਨਾਲੇ bhagwant mann ਦੀ ਸਰਕਾਰ ਨੂੰ ਕਾਬੂ ਵਿੱਚ ਰੱਖਣ ਦੀ ਤਾਕਤ। ਕੁਝ ਦਿਨਾਂ ਤੋਂ ਪੰਜਾਬ ਵਿੱਚ ਸਰਗਰਮ kejriwal ਦੀ ਗੱਲਬਾਤ ਅਤੇ ਭਾਸ਼ਣ ਸਪਸ਼ਟ ਕਰਦੇ ਨੇ ਕਿ ਉਹ ludhiana west ਤੋਂ aam aadmi party ਦੇ ਉਮੀਦਵਾਰ sanjeev arora ਨੂੰ ਜਿਤਾਉਣ ਲਈ ਕਿੰਨੇ ਕਾਹਲੇ ਪਏ ਹੋਏ ਨੇ। sanjeev arora ਦੀ ਸ਼ਖਸੀਅਤ ਦੇ ਕਸੀਦੇ ਪੜ੍ਹਦੇ ਹੋਏ kejriwal ਵੋਟਰਾਂ ਨੂੰ ਬਸ ਇੱਕ ਵਾਰ ਇਹ ਚੋਣ ਜਿਤਾ ਦੇਣ ਲਈ ਤਰਲੇ ਪਾ ਰਹੇ ਨੇ। ਇਉਂ ਲੱਗਦਾ ਜਿਵੇਂ ਇਸ ਚੱਕਰ ਵਿੱਚ ਉਹ ਬੌਂਦਲ ਗਏ ਹੋਣ। ਉਹ ਤਾਂ ਲੋਕਾਂ ਦੇ ਫਤਵੇ ਦੀ ਕਦਰ ਕਰਨ ਦੀ ਥਾਂ ਧਮਕਾਉਣ ਉੱਤੇ ਉਤਰ ਆਏ ਨੇ। ਕਹਿੰਦੇ ਨੇ ਜੇ sanjeev arora ਦੀ ਥਾਂ congress ਦਾ ਉਮੀਦਵਾਰ bharat bhushan ashu ਜਿੱਤ ਗਿਆ ਤਾਂ ਵਿਰੋਧੀ ਐਮਐਲਏ ਬਣੇਗਾ, ਫੇਰ ਕੰਮ ਨਹੀਂ ਹੋਣੇ। ਉਹ ਤਾਂ ashu ਨੂੰ ਹੰਕਾਰੀ ਦੱਸਣ ਸਮੇਤ ਹੋਰ ਬਹੁਤ ਕੁਝ ਕਹੀ ਜਾ ਰਹੇ ਨੇ। ਕਿਸੇ ਵੀ ਹਲਕੇ ਵਿੱਚੋਂ ਜਦੋਂ ਕੋਈ ਲੋਕ ਕਿਸੇ ਵੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਂਦੇ ਨੇ ਤਾਂ ਹਰੇਕ ਲੀਡਰ ਅਤੇ ਪਾਰਟੀ ਨੂੰ ਲੋਕ ਫਤਵੇ ਦੀ ਕਦਰ ਕਰਨੀ ਚਾਹੀਦੀ ਹੈ। ਪਰ kejriwal ਦੇਖੋ ਕਿਵੇਂ ਧਮਕੀ ਦੇਣ ਲੱਗੇ ਹੋਏ ਨੇ। ਕਹਿੰਦੇ ਨੇ ਵਿਰੋਧੀ ਵਿਧਾਇਕਾਂ ਦੇ ਕੰਮ ਨਹੀਂ ਹੋਣਗੇ। ਇਹ ਧਮਕੀ ਵਿਰੋਧੀ ਵਿਧਾਇਕਾਂ ਨੂੰ ਨਹੀਂ, ਸਗੋਂ ਉਹਨਾਂ ਲੋਕਾਂ ਨੂੰ ਹੈ ਜਿਨ੍ਹਾਂ ਨੇ ਵੋਟਾਂ ਪਾ ਕੇ ਜਿੱਤ ਉਸ ਉਮੀਦਵਾਰ ਦੀ ਝੋਲੀ ਵਿੱਚ ਪਾਈ। kejriwal ਤਾਂ ਕਹਿੰਦੇ ਨੇ ਕਿ ਬਸ sanjeev arora ਜਿਤਾ ਦਿਓ, ਉੱਨੀ ਨੂੰ ਵੋਟਾਂ ਪਾ ਕੇ ਅਤੇ ਵੀਹ ਨੂੰ ਹੀ ਉਹਨਾਂ ਨੂੰ ਮੰਤਰੀ ਬਣਾ ਦਿਆਂਗਾ। ਨਤੀਜਾ ਭਾਵੇਂ ਤੇਈ ਜੂਨ ਨੂੰ ਆਉਣਾ ਹੈ। ਲੱਗਦੇ ਹੱਥ ਇਹ ਵੀ ਦੱਸ ਦਿੰਦੇ ਕਿ ਅਸਤੀਫਾ ਲੈ ਕੇ ਹੋਣ ਵਾਲਿਆਂ ਵਿੱਚੋਂ ਬਲੀ ਕਿਸ ਮੰਤਰੀ ਦੀ ਦੇਣੀ ਹੈ। ਬਈ ਹੁਣ ਕੋਈ ਪੁੱਛਣ ਵਾਲਾ ਹੋਵੇ ਕਿ sanjeev arora ਤਾਂ ਅਰਬਾਪਤੀ ਕਾਰੋਬਾਰੀ ਆ ਅਤੇ ਪਹਿਲਾਂ ਹੀ ਰਾਜ ਸਭਾ ਵਿੱਚ ਬੈਠਾ ਹੋਇਆ ਹੈ। ਜੇਕਰ ਤੁਸੀਂ ਜ਼ਿਮਨੀ ਚੋਣ ਵਿੱਚ ਕਿਸੇ ਲੋਕਲ ਉਮੀਦਵਾਰ ਨੂੰ ਟਿਕਟ ਦਿੰਦੇ ਤਾਂ ਗੱਲ ਸਮਝ ਵਿੱਚ ਵੀ ਆਉਂਦੀ ਸੀ। ਜੇਕਰ ਪੰਜਾਬੀਆਂ ਨੇ ਹੁਣ kejriwal ਐਂਡ ਕੰਪਨੀ ਦਾ ਰਾਹ ਨਾ ਡੱਕਿਆ ਤਾਂ ਸੀਟਾਂ ਹੋਰ ਵੀ ਖਾਲੀ ਹੋਣਗੀਆਂ। ਇਸ ਮਗਰੋਂ ਮਨੀਸ਼ ਸਿਸੋਦੀਆ ਨੂੰ ਵੀ ਰਾਜ ਸਭਾ ਭੇਜਣ ਦੀ ਕੋਸ਼ਿਸ਼ ਹੋਏਗੀ।
ਫੇਰ ਕੀ ਹਰਭਜਨ ਸਿੰਘ ਤੋਂ ਅਸਤੀਫਾ ਲੈਣਗੇ ਜਾਂ ਰਾਘਵ ਚੱਢਾ ਤੋਂ ਜਾਂ ਫਿਰ ਕਿਸੇ ਹੋਰ ਤੋਂ? ਆਹ ਜੋ video ਤੁਸੀਂ ਦੇਖ ਰਹੇ ਹੋ, ਇਹ ਜਲੰਧਰ ਦੀ ਹੈ। ਇੱਥੇ ਖੇਡ ਪਾਰਕ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal ਪਹੁੰਚੇ ਸਨ। ਉਹਨਾਂ ਦੋਹਾਂ ਨੇ ਰਲ ਕੇ ਅਠੱਤਰ ਕਰੋੜ ਰੁਪਏ ਦੇ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ। ਪਰ ਸਾਰੀ video ਵਿੱਚ ਤੁਸੀਂ ਦੇਖੋ ਪਹਿਲ ਕਿਸ ਨੂੰ ਦਿੱਤੀ ਜਾ ਰਹੀ ਹੈ। ਆਪਣੇ ਵਾਲਾ ਮੁੱਖ ਮੰਤਰੀ ਕਈ ਵਾਰ ਇਸ ਮੌਕੇ ਅਣਗੌਲਿਆ ਮਹਿਸੂਸ ਕਰਦਾ ਹੋਣਾ। ਭਗਵੰਤ ਮਾਨ ਭਾਵੇਂ ਮੂੰਹੋਂ ਕੁਝ ਨਾ ਬੋਲਣ, ਪਰ ਤਕਲੀਫ ਤਾਂ ਇਉਂ ਲਾਜ਼ਮੀ ਹੁੰਦੀ ਹੋਣੀ ਹੈ। ਇਸ ਪ੍ਰੋਗਰਾਮ ਵਿੱਚ ਪੰਜਾਬ ਤੋਂ ਰਾਜ ਸਭਾ ਮੈਂਬਰ ਸਾਬਕਾ ਕ੍ਰਿਕਟਰ ਹਰਭਜਨ ਸਿੰਘ, ਸੰਤ ਬਲਵੀਰ ਸਿੰਘ ਸੀਚੇਵਾਲ ਅਤੇ ਲਵਲੀ ਯੂਨੀਵਰਸਿਟੀ ਵਾਲੇ ਅਸ਼ੋਕ ਮਿੱਤਲ ਵੀ ਮੌਜੂਦ ਸਨ। ਅੱਗੇ ਜਾ ਕੇ ਇਹਨਾਂ ਵਿੱਚੋਂ ਕਿਸ ਦੀ ਬਲੀ ਲਈ ਜਾਂਦੀ ਹੈ, ਇਹ ਤਾਂ ਭਵਿੱਖ ਦੀ ਕੁੱਖ ਵਿੱਚ ਲੁਕਿਆ ਹੋਇਆ ਸਵਾਲ ਹੈ। ਇਸੇ ਚੱਕਰ ਵਿੱਚ ਅੱਜ ਭਗਵੰਤ ਮਾਨ ਉੱਤੇ ਡਬਲ ਸਿਆਸੀ ਅਟੈਕ ਹੋਇਆ। ਇੱਕ ਪਾਸੇ ਉਹਨਾਂ ਨੂੰ ਕਠਪੁਤਲੀ ਮੁੱਖ ਮੰਤਰੀ ਦੱਸ ਕੇ ਦਿੱਲੀ ਤੋਂ ਆਏ ਸੀਨੀਅਰ ਕਾਂਗਰਸੀ ਆਗੂ ਪਵਨ ਖੇੜਾ ਨੇ ਵੱਡਾ ਹਮਲਾ ਬੋਲਿਆ, ਤਾਂ ਦੂਜੇ ਪਾਸੇ ਸ਼੍ਰੋਮਣੀ akali dal ਦੇ ਪ੍ਰਧਾਨ sukhbir badal ਵੀ ਕਿੱਥੇ ਪਿੱਛੇ ਰਹਿਣ ਵਾਲੇ ਸਨ। ਝਾੜੂ ਛੱਡ ਕੇ akali dal ਵਿੱਚ ਸ਼ਾਮਲ ਹੋਣ ਵਾਲੀ aam aadmi party ਦੀ ਸਾਬਕਾ ਮਹਿਲਾ ਪ੍ਰਧਾਨ priti malhotra ਨੇ ਵੀ ਭਗਵੰਤ ਮਾਨ ਦੇ ਚੱਕਰ ਵਿੱਚ ਦਿੱਲੀ ਦੀ ਲੀਡਰਸ਼ਿਪ ਘੇਰੀ। ਇਸ ਲਈ ਇਹ video ਬਹੁਤ ਖਾਸ ਹੋਣ ਵਾਲੀ ਹੈ ਅਤੇ ਇਸ ਸੰਦਰਭ ਵਿੱਚ ਸਿਆਸੀ ਹਮਲੇ ਬਹੁਤ ਦਿਲਚਸਪ ਨੇ। ਸਭ ਤੋਂ ਪਹਿਲਾਂ congress ਦੇ ਉਮੀਦਵਾਰ bharat bhushan ashu ਵੱਲੋਂ arvind kejriwal ਦੀ ਆਹ ਇੱਕ ਛੋਟੀ ਜਿਹੀ ਸਾਂਝੀ ਕੀਤੀ ਕਲਿੱਪ ਦੇਖ ਲਓ। ਫਿਰ ਗੱਲ ਅੱਗੇ ਪਵਨ ਖੇੜਾ ਅਤੇ aam aadmi party ਦੀ ਬਾਗੀ ਹੋਈ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ priti malhotra ਦੇ ਸ਼੍ਰੋਮਣੀ akali dal ਵਿੱਚ ਸ਼ਾਮਲ ਹੋਣ ਦੀ ਕਰਾਂਗੇ।
अगर आपने ashu को वोट दिया तो एक विपक्ष का एमएलए मिलेगा आपको, जो आपके कोई काम नहीं करा पाएगा। आप उन्नीस तारीख को अपना काम पूरा कर दो, इनको एमएलए बना दो, बीस तारीख को हम इनको मंत्री बना देंगे, कैबिनेट मंत्री।
ਮੁੱਖ ਮੰਤਰੀ ਭਗਵੰਤ ਮਾਨ ਦੀ ਮੀਡੀਆ ਟੀਮ ਵਿੱਚੋਂ ਵੀ ਅੱਜ ਅੱਠ ਪੰਜਾਬੀ ਕੱਢੇ ਜਾਣ ਦੀਆਂ ਖਬਰਾਂ ਨੇ। ਇਹ ਅੱਠੇ ਜਣੇ ਮੁੱਖ ਮੰਤਰੀ ਅਤੇ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦਾ ਹਰ ਤਰ੍ਹਾਂ ਦਾ ਮੀਡੀਆ ਨਾਲ ਸੰਬੰਧਿਤ ਕੰਮਕਾਜ ਦੇਖਦੇ ਸਨ। ਕਿਹਾ ਜਾਂਦਾ ਹੈ ਕਿ ਦਿੱਲੀ ਵਾਲਿਆਂ ਦੀ ਇਸ ਵੱਡੀ ਕਾਰਵਾਈ ਉੱਤੇ ਵੀ ਮੁੱਖ ਮੰਤਰੀ ਖਾਮੋਸ਼ ਰਹੇ। ਆਖਰ ਭਗਵੰਤ ਮਾਨ ਇਹ ਸਭ ਕਦ ਤੱਕ ਸਹਿਣਗੇ? ਕਿ ਉਹਨਾਂ ਨੂੰ ਅੰਦਰੋਂ ਕੋਈ ਡਰ ਹੈ ਜਿਹੜਾ ਉਹ ਅੱਗੇ ਬੋਲਦੇ ਨਹੀਂ, ਜਾਂ ਕਿ ਉਹਨਾਂ ਵਿੱਚ ਹਿੰਮਤ ਦਿਖਾਉਣ ਜੋਗੀ ਹਿੰਮਤ ਵੀ ਇਕੱਠੀ ਨਹੀਂ ਹੋ ਰਹੀ? ਆਖਰ ਉਹ ਕਦੋਂ ਬੋਲਣਗੇ? ਜੇਕਰ ਉਹਨਾਂ ਨੇ ਆਪਣੀ ਸਾਖ ਅਤੇ ਸਿਆਸੀ ਭਵਿੱਖ ਬਚਾਉਣਾ ਤਾਂ ਇੱਕ ਦਿਨ ਸਟੈਂਡ ਲੈਣਾ ਹੀ ਪੈਣਾ, ਨਹੀਂ ਭਵਿੱਖ ਵਿੱਚ ਭਗਵੰਤ ਮਾਨ ਦੀ ਇਹੋ ਚੁੱਪ ਬਹੁਤ ਮਹਿੰਗੀ ਪੈਣ ਵਾਲੀ ਹੈ। ਹੁਣ ਤੁਹਾਨੂੰ ਸਿੱਧਾ ਲੈ ਚੱਲਦੇ ਹਾਂ ਸ਼੍ਰੋਮਣੀ akali dal ਦੀ ਪੱਤਰਕਾਰ ਮਿਲਣੀ ਵਿੱਚ। ਇਸ ਮੌਕੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਰਹੀ priti malhotra ਨੂੰ ਸੁਖਬੀਰ ਸਿੰਘ ਬਾਦਲ ਨੇ akali dal ਵਿੱਚ ਸ਼ਾਮਲ ਕੀਤਾ। ਇਸ ਨਾਲ ਸ਼੍ਰੋਮਣੀ akali dal ਨੂੰ ਕੁਝ ਤਾਂ ਲਾਹਾ ਜ਼ਰੂਰ ਮਿਲਿਆ। ਅਜਿਹੇ ਹਾਲਾਤਾਂ ਵਿੱਚ ਜਦੋਂ ਦੌੜ congress, bjp ਅਤੇ aam aadmi party ਵੱਲ ਲੱਗੀ ਹੋਈ ਹੈ, ਤਾਂ ਕੋਈ ਸ਼੍ਰੋਮਣੀ akali dal ਵਿੱਚ ਸ਼ਾਮਲ ਹੋਵੇ ਤਾਂ ਚਰਚਾ ਲਾਜ਼ਮੀ ਹੋਏਗੀ।
Priti Malhotra ਜੀ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਦੇ aam aadmi party ਬਣੀ ਹੈ, ਉਦੋਂ ਦੇ ਉਹਨਾਂ ਦੇ ਮਹਿਲਾ ਵਿੰਗ ਜਿਹੜੀ ਹੈਗੀ ਉਹਦੇ ਪ੍ਰਧਾਨ ਰਹੇ।
ਤੇ ਕਿਉਂ ਦੁਖੀ ਹੋਏ? ਇਹਦਾ ਇੱਕ ਬਹੁਤ ਵੱਡਾ ਰੀਜ਼ਨ ਹੈ, ਇਕੱਲੇ ਆ ਨਹੀਂ, ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ ਬੜੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕਿ ਆਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ 'ਚ। ਹੋ ਕੀ ਗਿਆ? ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ। ਤੁਸੀਂ ਅੱਜ ਦੇਖ ਲਓ, ਸਿਸੋਡੀਆ, kejriwal, ਜੈਨ, ਪਾਠਕ, ਵੈਭਵ ਕੁਮਾਰ, ਸੰਦੀਪ ਪਾਠਕ, ਵਿਕਰਮ ਸਾਹਨੀ, ਰਾਘਵ ਚੱਢਾ, ਸਾਰੇ ਬਾਹਰ ਦੇ ਆ। ਕੀ ਕਰਨਾ ਹੈ? ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ, ਹਰ ਚੇਅਰਮੈਨੀ ਤੇ, ਰਾਜ ਸਭਾ ਤੇ, ਚੀਫ ਮਿਨਿਸਟਰ। ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੇਲਾ ਹੁੰਦਾ, ਉਵੇਂ kejriwal ਦੇ ਮਗਰ ਲੇਲੇ ਵਾਂਗ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ ਕਿ kejriwal ਆ ਕੇ ਉਦਘਾਟਨ ਕਰਦਾ, kejriwal ਆ ਕੇ ਸੰਬੋਧਨ ਕਰਦਾ, kejriwal ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ, ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ। ਇਹ ਤੋਂ ਮੈਨੂੰ ਲੱਗਦਾ ਇਹ ਜਿਹੀ ਸਿਚੁਏਸ਼ਨ ਕੱਲੇ ਪੰਜਾਬ 'ਚ, ਹਿੰਦੁਸਤਾਨ 'ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇੱਕ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਵੇ।
ਇਸ ਮੌਕੇ priti malhotra ਨੇ ਵੀ ਆਪਣੀ ਪੁਰਾਣੀ ਪਾਰਟੀ ਅਤੇ ਪੁਰਾਣੀ ਹਾਈ ਕਮਾਨ ਉੱਤੇ ਤਿੱਖਾ ਹਮਲਾ ਬੋਲਿਆ। ਉਹਨਾਂ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਮਹੀਨਾ ਦੇਣ ਵਾਲੀ ਗਰੰਟੀ ਦਾ ਵੀ ਵਿਸ਼ੇਸ਼ ਜ਼ਿਕਰ ਕਰਦਿਆਂ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਪੋਲ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਉਹਨਾਂ ਕਿਹਾ ਕਿ sanjeev arora ਨੂੰ ਤਾਂ ਮੋਹਰਾ ਬਣਾਇਆ ਗਿਆ ਤਾਂ ਜੋ arvind kejriwal ਰਾਜ ਸਭਾ ਵਿੱਚ ਪਹੁੰਚ ਸਕਣ।
ਅਸੀਂ ਜਿਵੇਂ ਬਹੁਤ ਮਿਹਨਤ ਕਰਕੇ aam aadmi party ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ, ਸਾਡੇ ਯੂਥ ਨੂੰ ਰੁਜ਼ਗਾਰ ਮਿਲਣਗੇ। ਤੇ ਪਰ ਉਹ ਚੀਜ਼ਾਂ ਮੈਂ ਜਿਵੇਂ ਬਾਈ ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਇਹਨਾਂ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ, ਜਿਵੇਂ ਕਿ ਮਹਿਲਾਵਾਂ ਦੀ ਹੀ ਫਸਟ ਗਰੰਟੀ ਲਾ ਲਓ ਹਜ਼ਾਰ ਰੁਪਇਆ, ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ, ਤਾਂ ਮਹਿਲਾਵਾਂ ਕਹਿੰਦੀਆਂ ਸੀਗੀਆਂ ਕਿ ਹਜ਼ਾਰ ਰੁਪਇਆ ਗਰੰਟੀ ਦਿਓ ਜੀ। ਤਾਂ ਮੈਂ ਆਪਣੇ ਇੱਕ ਸਾਡੇ high command, party high command ਸੀ, ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਹਜ਼ਾਰ ਰੁਪਇਆ ਗਰੰਟੀ ਸਰ ਕਦੋਂ ਦੋਗੇ, ਰਿਲੀਜ਼ ਕਰੋਗੇ? ਤਾਂ ਉਹਨਾਂ ਨੇ ਮੈਨੂੰ, ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜ ਕਰ ਜਾਂਦੀਆਂ ਨੇ। ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ ਇਹ ਸਰਕਾਰ ਇਹੋ ਜਿਹੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ। ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ, ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ। ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਹੈ, ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ। ਅੱਜ ਪੰਜਾਬ ਦੀਆਂ ਚੇਅਰਮੈਨੀਆਂ, ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ aam aadmi party, ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਅਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ, ਇਹਨਾਂ ਦੇ ਖਾਸਮ ਖਾਸ ਸੀ, ਇਹਨਾਂ ਦੇ ਚਾਪਲੂਸ ਸੀ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ, ਮੈਂ ਕਹਿੰਦੀ ਹਾਂ ਮਿਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰਕੇ। ਅਸੀਂ ਉਹਨਾਂ ਦੇ ਦੁੱਖ ਦੇਖਦੇ ਹਾਂ। ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਆ ਰੀਸੈਂਟਲੀ ਇੱਕ ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ, ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਇਹਨਾਂ ਦੇ ਅੰਦਰ ਜੋ ਹੋ ਰਿਹਾ ਹੈ ਉਹ ਸਿਰਫ ਇੱਕ ਦਿਖਾਵਾ ਹੈ, ਹੋਰ ਕੁਝ ਨਹੀਂ। ਬਸ ਮੈਂ ਤੁਹਾਡੇ ਸਾਰੇ ਅੱਗੇ ਇਹੀ ਬੇਨਤੀ ਕਰਦੀ ਹਾਂ, ਲੁਧਿਆਣਾ ਵਾਸੀਆਂ ਦੇ ਅੱਗੇ। ਦੇਖੋ, ਹੁਣ ਅੱਜ ਇਹ ਬਿਲਕੁਲ ਇਹ ਹੈ ਕਿ sanjeev arora ਨੂੰ ਅੱਗੇ ਕੀਤਾ ਗਿਆ, ਮੋਹਰਾ ਬਣਾਇਆ ਗਿਆ ਹੈ, ਕਿਸ ਕਰਕੇ? kejriwal ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ।
ਹੁਣ ਦੇਖੋ congress ਦੀ ਉਹ ਪ੍ਰੈਸ ਕਾਨਫਰੰਸ ਵਿੱਚ ਜਿਸ ਵਿੱਚ ਦਿੱਲੀ ਤੋਂ ਆਏ ਸੀਨੀਅਰ ਆਗੂ ਪਵਨ ਖੇੜਾ ਨੇ aam aadmi party ਦੀ ਦਿੱਲੀ ਵਾਲੀ ਸਾਰੀ ਲੀਡਰਸ਼ਿਪ ਨੂੰ ਉਧੇੜ ਕੇ ਰੱਖ ਦਿੱਤਾ। ਉਹਨਾਂ bhagwant mann ਨੂੰ ਵੀ ਸ਼ਹੀਦ ਭਗਤ ਸਿੰਘ ਵਾਲੀ ਬੰਨੀ ਪੱਗ ਦੀ ਹੀ ਲਾਜ ਰੱਖ ਲੈਣ ਦਾ ਉਲਾਂਭਾ ਦਿੱਤਾ। ਨਾਲ ਹੀ ਹੌਸਲੇ ਵਿੱਚ ਆਏ bharat bhushan ashu ਨੇ ਵੀ ਗੱਲ ਸਿਰੇ ਲਾ ਦਿੱਤੀ ਅਤੇ ਚੈਲੰਜ ਕਰ ਦਿੱਤਾ ਕਿ ਜੇ sanjeev arora ਨੂੰ ਇੰਨਾ ਹੀ ਭਰੋਸਾ ਹੈ ਤਾਂ ਰਾਜ ਸਭਾ ਤੋਂ ਅਸਤੀਫਾ ਦੇ ਕੇ ਚੋਣ ਲੜਨ।
पंजाब में आप लोगों ने, आप लोग मतलब पंजाब के लोगों ने aam aadmi party या आपकी सरकार चुनी। सरकार का जो मुखिया है सिर्फ नाम भर का मुखिया है। हम तो बचपन से भगत सिंह का नाम पढ़ पढ़ के बड़े हुए, हम सब। पगड़ी का रंग उन्होंने भगत सिंह जी वाला रखा, लेकिन पंजाब की इज्जत, पंजाब का सम्मान दिल्ली दरबार के आगे झुक झुक कर खत्म करने की। मुझे ashu भाई बता रहे थे कि कल वो घोषणा करके गए कि यहां से जितवा दो, मंत्री बना दूंगा। भाई हम ये भी पूछना चाहते हैं कि हटाओगे किसको, वो भी नाम बता दो। किसी को हटाओगे तभी ना उसको मंत्री बनाओगे, बताइए किसको हटाओगे, ये चुनौती देते हैं हम। फिर कहते हैं कि यहां किसी और पार्टी का एमएलए जीतेगा तो काम नहीं होने दूंगा। ये धमकी देने की बात है। पंजाब क्या धमकी से डरता है? पंजाब को आप डरा के वोट लेंगे और पंजाब आपको वोट दे देगा, ये संभव ही नहीं है। कहां कहां से, किस किस राज्य से लाकर यहां लोग बैठाए जा रहे हैं, इसका जवाब देना पहले। ये बोलने से थोड़ा ही काम चल जाएगा कि इनके पास मुद्दा, हमारे पास बहुत मुद्दे हैं। पंजाब का एक एक व्यक्ति का, एक एक शख्स का मुद्दा हमारा मुद्दा है, किसान का मुद्दा हमारा मुद्दा है, व्यापारी का मुद्दा हमारा मुद्दा है, बेरोजगार नौजवान का मुद्दा हमारा मुद्दा है, लॉ एंड ऑर्डर का मुद्दा हमारा मुद्दा है।
आज नशे की क्या हालत है, ड्रग्स की क्या हालत है, ये मुद्दा नहीं है क्या? और इन मुद्दों पर इनका ध्यान इसलिए नहीं जाता कि ये दिन भर उगाही के काम में लगे हुए हैं, दिल्ली दरबार के आगे झुकने में लगे हुए हैं, दिल्ली वालों के सामने सरेंडर करके बैठे हैं।
ਜਾਂਦੇ ਜਾਂਦੇ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਵੀ ਦੇਖ ਲਓ, ਉਹ ਵੀ ਅੱਜ ਲੁਧਿਆਣਾ ਵਿੱਚ ਪਹੁੰਚੇ ਹੋਏ ਸਨ ਅਤੇ ਉਹਨਾਂ ਵੀ ਇਸ ਸਮੇਂ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਘੇਰਿਆ।
ਇਹ ਜਿਹੜਾ ਬਦਲਾਵ ਦਾ ਤਜਰਬਾ ਹੈ ਨਾ ਜੀ, ਉਹ ਬਖੂਬੀ ਸਭ ਨੇ ਕਰ ਲਿਆ। ਔਰ ਸਾਢੇ ਤਿੰਨ ਸਾਲਾਂ 'ਚ ਮੈਂ ਕਹਿੰਦਾ ਜਿੰਨਾ ਫਲੌਪ ਜਾਂ ਫੇਲ ਇਹ ਸਰਕਾਰ ਸਾਬਿਤ ਹੋਈ ਹੈ, ਸ਼ਾਇਦ ਹੀ ਕੋਈ ਹੋਈ। ਔਰ ਇਹ ਉਹ ਸਰਕਾਰ ਹੈ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੀ ਸੀ। ਅੱਜ ਮੈਂ arvind kejriwal ਨੂੰ ਪੁੱਛਣਾ ਚਾਹੁੰਦਾ ਔਰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਲੋਕਾਂ ਨੇ ਦਿੱਲੀਓਂ ਵਿਹਲਾ ਕਰਤਾ, ਔਰ ਵਿਹਲਾ ਇਸ ਕਿਸਮ ਨਾਲ ਕੀਤਾ ਕਿ ਮੁੱਖ ਮੰਤਰੀ ਨੂੰ ਵਿਹਲਾ ਕਰਤਾ। ਸੋ ਜਿਨ੍ਹਾਂ ਲੋਕਾਂ ਨੇ ਅੰਨਾ ਹਜ਼ਾਰੇ ਸਾਹਿਬ ਨੂੰ ਠੱਗਿਆ ਸੀ, ਉਹਨਾਂ ਨੇ ਮੁੜ ਕੇ ਦਿੱਲੀ ਠੱਗੀ। ਅੱਜ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਠੱਗੀ ਦਾ ਹਿਸਾਬ ਕਿਤਾਬ ਕੀਤਾ। ਸੋ ਦਿੱਲੀ ਮਾਡਲ ਕਿੱਡਾ ਇੱਕ ਫੇਲ ਫਲਾਪ ਮਾਡਲ ਸੀ। ਪੰਜਾਬ ਦੇ ਲੋਕਾਂ ਨੂੰ ਇਸ ਤੋਂ ਸਬਕ ਸਿੱਖਦਿਆਂ ਅੱਜ ਇੱਕ ਮੌਕਾ ਆਇਆ। ਹੁਣ ਤਾਂ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚੱਲੇ। ਮੇਰਾ ਮੰਨਣਾ ਹੈ ਸਰਕਾਰ ਜਿਹੜੀ ਚਾਰ ਲੱਖ ਕਰੋੜ ਦੀ ਕਰਜ਼ਾਈ ਹੈ, ਜਿਹਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਹੈ, ਜਿਹਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ ਪੱਚੀ ਹਜ਼ਾਰ ਕਰੋੜ ਦਾ ਕਰਜ਼ਾ ਨਵਾਂ ਲੈ ਲਿਆ, ਜਿਨ੍ਹਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ because ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ। ਹਾਰਡ ਰਿਐਲਿਟੀ ਇਹ ਹੈ ਕਿ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ। Bhagwant Mann is a dummy chief minister, ਕੱਲਾ ਅੰਗੂਠਾ ਲਾਉਂਦਾ। ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ, ਉਹਨਾਂ ਨੇ ਜੇਬ 'ਚ ਪਾਏ ਆ, ਜਦੋਂ ਕਹਿੰਦੇ ਕੱਢਦੇ ਆ, ਹੋਰ ਕੱਖ ਨਹੀਂ ਕਰਦਾ।